ਇੰਨੀ ਗਰਮੀ ਚ ਬੈੱਕ ਕੇ ਸਮਾਨ ਵੇਚਦੇ ਹੋ ਗਰਮੀ ਨਹੀਂ ਲੱਗਦੀ ਗਰਮੀ ਤਾਂ ਘਰੇ ਵੀ ਲੱਗਦੀ ਆ ਇੱਕ ਚਸ਼ਮਾ ਕਿੰਨੇ ਦਾ ਵੇਚਦੇ ਹੋ ਇੱਕ ਚਸ਼ਮਾ ਜੇ ਕੋਈ ਰੇਟ ਆ ਕੋਈ ਕਿੰਨਾ ਦੇ ਦਿੰਦਾ ਕੋਈ ਕਿੰਨੇ ਦੇ ਦਿੰਦਾ ਅਸੀਂ ਤਾਂ 10 15 20 ਰੁਪਏ ਜਿਹੜੇ ਮਿਲਦੇ ਆ ਸਾਨੂੰ ਅਸੀਂ ਉਹਨਾਂ થી ਵੇਚ ਦਿੰਦੇ ਆ ਜਿਹੜਾ ਗਾਹਕ ਆ ਗਿਆ ਫਿਰ ਤਾਂ ਬਣ ਜਾਂਦੀ ਆ ਖਰਚਾ ਨਹੀਂ ਹੋਏਗਾ ਕੋਈ ਗੱਲ ਨਹੀਂ ਆਪਾਂ ਨੂੰ ਰੋਟੀ ਮਿਲਦੀ ਆਗੀ ਜਦੋਂ ਕੋਈ ਆ ਜਿੰਦਾ ਤਾਂ ਚਾਹ ਪਾਣੀ ਬਣ ਜਾਂਦੇ ਆ ਨਹੀਂ ਅੰਦਰ ਦਾ ਖਾਲੀ ਵੀ ਕਦੇ ਕਦੇ ਅੱਜ ਤੋਂ 4 ਸਾਲ ਪਹਿਲੇ ਕੀ ਕਰਦੇ ਸੀ ਮੈਂ ਲੋਹੇ ਦਾ ਕੰਮ ਕਰਦਾ ਸੀ ਸਫੇਰਪਾਰ ਲੋਹੇ ਦਾ ਕੰਮ ਕਰਦੇ ਸੀ ਤੇ ਹੁਣ ਇਹ ਕੰਮ ਕਿਉਂ ਕਰਨ ਲੱਗ ਪਏ ਇਹ ਹੁਣ ਬਜ਼ੁਰਗ ਹੋ ਗਏ ਇਸੇ ਕਰਕੇ ਆਪ ਤਾਂ ਹੋ ਕੀ ਲੋਹੇ ਦਾ ਕੰਮ ਹੁੰਦਾ ਨਹੀਂ ਸੀਗਾ ਅੱਛਾ ਬਾਪੂ ਜੀ ਕਦੇ ਸੋਚਿਆ ਸੀ ਜ਼ਿੰਦਗੀ ਦੇ ਵਿੱਚ ਕਿ ਇਦਾਂ ਇੱਕ ਰੋਡ ਦੇ ਕਿਨਾਰੇ ਬੈ ਕੇ ਚਸ਼ਮੇ ਵੇਚੂਗਾ ਨਾ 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 ਕਦੇ ਨਹੀਂ ਸੋਚਿਆ ਕਦੇ ਨਹੀਂ ਸੋਚਿਆ ਸੀਗਾ ਮੈਂ ਮੈਂ ਰੋਡ ਤੇ ਆਉਂਦਾ ਜੋ ਜਿਹੜੀ ਹੈਡਲਾਈਨਸ ਦੇਖ ਰਹੇ ਤਮਾਮ ਦਰਸ਼ਕਾ ਦਾ ਮੈਂ ਨਹਿਮ ਮਲਿਕ ਸਵਾਗਤ ਕਰਦੀ ਹਾਂ ਕਹਿੰਦੇ ਮਿਹਨਤ ਕਰਨ ਵਾਲੇ ਦੀ ਕਦੇ ਹਾਰ ਨਹੀਂ ਹੁੰਦੀ ਇਹ ਗੱਲ ਬਿਲਕੁਲ ਹੈ ਜਿਹੜੀ ਹੈ ਹਕੀਕਤ ਹੁੰਦੀ ਹੋਈ ਨਜ਼ਰ ਆ ਰਹੀ ਹੈ ਅੱਜ ਜੀਐਨਏ ਦੇ ਬਾਹਰ ਬੈਠੇ ਹਾਂ ਜਿੱਥੇ ਕਿ ਸਾਡੇ ਨਾਲ ਇੱਕ 75 ਸਾਲ ਦੇ ਬਾਪੂ ਜੀ ਨੇ ਜੂਨ ਦਾ ਜਿਹੜਾ ਮਹੀਨਾ ਚੱਲ ਰਿਹਾ ਜੂਨ ਦੇ ਨਹੀਂ ਤਪਦੀ ਗਰਮੀ ਦੇ ਵਿੱਚ ਰੋਜ਼ ਆਉਂਦੇ ਨੇ ਆਪਣੀ ਸਾਈਕਲ ਤੇ ਤੁਸੀਂ ਦੇਖ ਸਕਦੇ ਹੋ ਸਾਈਕਲ ਤੇ ਆਉਂਦੇ ਨੇ ਸਾਰਾ ਸਮਾਨ ਲੈ ਕੇ ਤੇ ਇੱਥੇ ਜਿਹੜਾ ਚਸ਼ਮੇ ਤੇ ਬੱਚਿਆਂ ਦੇ ਚਸ਼ਮੇ 벨ਟ ਹੋਗੇ ਤੇ ਇਹ ਸਮਾਨ ਜਿਹੜੇ ਨੇ ਵੇਚਦੇ ਨੇ ਸਾਰੀ ਗੱਲਬਾਤ ਕਰਦੇ ਤੇ ਜਾਣਦੇ ਆ ਕਿ ਬਾਪੂ ਜੀ ਕਿਦਰੋਂ ਆਉਂਦੇ ਨੇ ਖਰਚਾ ਨਿਕਲ ਜਾਂਦਾ ਕਿ ਨਹੀਂ ਨਿਕਲ ਜਾਂਦਾ ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈ ਲੇਕਿਨ ਫਿਰ ਵੀ ਜਿਹੜਾ ਰੋਜ਼ ਰੋਜ਼ ਇੱਥੇ ਆ ਕੇ ਬੰਨੇ ਹੋ ਕਿਤਾ ਤੇ ਇਹਨਾਂ ਦੇ ਹਾਲਾਤ ساری ਗੱਲਬਾਤ ਕਰਦੇ ਤੇ ਜਾਣਦੇ ਆ ਤੇ ਤੁਹਾਡੇ ਤੱਕ ਪਹੁੰਚਾਉਂਦੇ ਆ ਬਾਪੂ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਬਾਪੂ ਜੀ ਪਹਿਲਾਂ ਤਾਂ ਇਹ ਦੱਸੋ ਇਸ ਸਮਾਨ ਵੇਚਦੇ ਹੋਏ ਕਿੰਨਾ ਟਾਈਮ ਹੋ ਗਿਆ 10 ਸਾਲ ਹੋ ਗਏ 10 ਸਾਲ ਹੋ ਗਏ ਇੱਥੇ ਵੇਚ ਰਹੇ ਹੋ ਲਗਾਤਾਰ ਇੱਥੇ ਵੇਚ ਰਹੇ ਹਾਂ ਇਹ ਜਿੰਦਾ ਕਦੇ ਆਪੇ ਜਿੰਦਾ ਸਾਈਕਲ ਕਰਨੇ ਹੋ ਅੱਛਾ ਇੰਨੇ ਗਰਮੀਆ ਕਿਧਰ ਆਨੇ ਹੋ ਘਰੋਂ ਆ ਜੀਦਾ 4 ਵਜੇ ਸ਼ਾਮ ਨੂੰ 4 ਵਜੇ ਆਈਦਾ ਸ਼ਾਮੀ 4 ਵਜੇ ਆਨੇ ਹੋ ਅੱਛਾ ਹੁਣ ਗਰਮੀ ਦਾ ਮਹੀਨਾ ਆ ਜੂਨ ਦਾ ਮਹੀਨਾ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਇੰਨੀ ਗਰਮੀ 'ਚ ਬੈਠ ਕੇ ਸਮਾਨ ਵੇਚਦੇ ਗਰਮੀ ਨਹੀਂ ਲੱਗਦੀ ਗਰਮੀ ਤਾਂ ਘਰੇ ਵੀ ਲੱਗਦੀ ਆ ਕਰੇ ਵੀ ਕਰੇ ਵੀ ਲੱਗਦੀ ਹੈ ਕਰੇ ਵੀ ਲੱਗਦੀ ਹੈ ਫਿਰ ਮਤਲਬ ਕਹਿ ਸਕਦੇ ਕਿ ਬਾਪੂ ਜੀ ਅੰਦਰ ਬਹੁਤ ਜ਼ਿਆਦਾ ਜਜ਼ਬਾ ਹੈ ਕਹਿੰਦੇ ਗਰਮੀ ਤਾਂ ਕਰੇ ਵੀ ਲੱਗਦੀ ਹੈ ਵਾ ਕਰੇ ਵੀ ਰਹਿਣਾ ਹੈ ਤੇ ਇੱਥੇ ਬੈੱਕ ਕੇ ਚਾਰ ਪੈਸੇ ਕਮਾ ਲਈਏ ਹਾਂ ਹਾਂ ਕੱਲ ਕੋ ਛ ਮਾੜਾ ਮੋਟਾ ਦਿਲ ਦਾ ਪਰਚਾਵਾ ਹੋਊਗਾ ਮਾੜਾ ਮੋਟਾ ਦਿਲ ਲੱਗਿਆ ਰਹੂਗਾ ਇਧਰ ਉਧਰ ਬਾਬੇ ਜੀ ਨੂੰ ਦੇਖਾਂਗੇ ਕਰਾਂਗੇ ਜੀ ਤੇ ਬਾਪੂ ਜੀ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਆਪਣੇ ਬੱਚੇ ਆ ਦੋਨੇ ਬੱਚੇ ਆ ਜੀ ਨੋਹ ਹੈ ਜੀ ਹਾਂ ਇਹ ਪੋਤੇ ਵੀ ਹੈਗੇ ਆ। ਕੀ ਬਾਤ ਹੈ। ਇਹ ਪੋਤੇ ਹੈਗੇ ਆ ਆਪਣੇ। ਹੈਗੇ। ਅੱਛਾ ਜੇ ਪੂਰਾ ਪਰਿਵਾਰ ਸਾਥ ਜਿੰਦਾ ਹੈ, ਮੁੰਡੇ ਰ ਪੁੱਛਦੇ ਨੇ? ਹਾਂ, ਸਾਥ ਜਿੰਦੇ। ਜੇ ਤਾਂ ਸਾਥ ਜਿੰਦੇ ਫਿਰ ਇੱਥੇ ਕਿਉਂ ਬੈਠੇ ਹੋ ਸਮਾਨ ਵੇਚ ਰਹੇ ਨੇ ਗਰਮੀ ਦੇ ਵਿੱਚ ਇੰਨੀ ਉਮਰ ਦੇ ਵਿੱਚ? ਮੈਂ ਫਿਰ ਘਰ ਬੈਠ ਕੇ ਵੀ ਕੀ ਕਰਨਾ ਆਪਾਂ ਨੇ? ਕੀ ਬਾਤ ਹੈ। ਇਹ ਐ ਘਰ ਬੈਠ ਕੇ ਕੀ ਕਰਾਂਗੇ? ਉੱਥੇ ਜਵਾਕਾਂ ਨਾਲ ਇਕੱਲੇ ਜਾਵਾਂਗੇ ਤੇ ਨਾਲੇ ਆਪਣੇ ਹੱਡ ਗੋਡੇ ਦੁਖਣ ਲੱਗ ਜਾਣਗੇ ਮਾੜਾ ਮੋਟਾ। ਉਹਨਾਂ ਇੱਥੇ ਤੁਰਦੇ ਫਿਰਦੇ ਆਉਂਦੇ ਆ ਚੱਲ। ਆਪਾਂ ਆਪਾਂ ਫਿਰ ਚੱਲਦੇ ਆਂ ਜੀ ਤੇ ਇਹ ਜਿਹੜੇ ਚਸ਼ਮੇ ਤੁਸੀਂ ਦੇ ਇੱਕ ਚਸ਼ਮਾ ਕਿੰਨੇ ਦਾ ਵੇਚਦੇ ਹੋ ਇੱਕ ਚਸ਼ਮਾ ਜੀ ਕੋਈ ਰੇਟ ਹੈ ਕੋਈ ਕਿੰਨਾ ਦੇ ਦਿੰਦਾ ਕੋਈ ਕਿੰਨੇ ਦੇ ਦਿੰਦਾ ਅਸੀਂ ਤਾਂ 10 15 20 ਰੁਪਏ ਜਿਹੜੇ ਮਿਲਦੇ ਆਂ ਸਾਨੂੰ ਉਸੇ ਉਹਨਾਂ ਤੁਸੀਂ ਵੇਚ ਦਿੰਦਾ ਸ਼ਾਬਾਸ਼ ਅੱਛਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗਰਮੀ ਕਰਕੇ ਤੁਸੀਂ ਹੁਣ ਸ਼ਾਮੀ ਆਨੇ ਹੋ ਤੇ 7 ਵਜੇ ਚੱਲ ਜਾਨੇ ਹੋ ਖਰਚਾ ਨਿਕਲ ਜਾਂਦਾ ਆ ਖਰਚ ਡਿਪੈਂਡ ਆਏਗਾ ਜਿਹੜਾ ਗਾਹਕ ਆ ਗਿਆ ਫਿਰ ਤਾਂ ਬਣ ਜਾਂਦੀ ਹੈ ਖਰਚਾ ਨਹੀਂ ਹੋਏਗਾ ਕੋਈ ਗੱਲ ਨਹੀਂ ਆਪਾਂ ਨੂੰ ਰੋਟੀ ਮਿਲਦੀ ਹੈਗੀ ਵੈਸੇ ਕਿੰਨੇ ਕ ਜ਼ਿਆਦਾ ਗਾਹਕ ਜਿਹੜੇ ਨੇ ਆ ਜਾਂਦੇ ਨੇ ਗਾਹਕ ਜੀ ਦੇਖੋ ਗਾਹਕ ਦੇ ਇਹਦਾ ਕੋਈ ਪਤਾ ਨਹੀਂ ਹਾਂ ਪਰ ਮਹਤਵਾਂ ਦਾ ਹੈਗਾ ਜਦ ਦਿੱਤੇ ਹੋਏ ਢਿੱਜੀ ਹੋਏ ਬੰਦੇ ਨੇ ਜਦੋਂ ਕੋਈ ਆ ਜਾਂਦਾ ਤਾਂ ਚਾਰ ਪੈਸੇ ਬਣ ਜਾਂਦੇ ਆ ਨਹੀਂ ਆਉਂਦਾ ਤਾਂ ਖਾਲੀ ਵੀ ਕਦੇ-ਕਦੇ ਚੰਨ ਖਾਦੀ ਵੀ ਚੱਲ ਜਾਣਾ ਪਰ ਕਦੇ ਹਿੰਮਤ ਨਹੀਂ ਆ ਰਹੀ ਸੀ ਹਾਂ ਹਿੰਮਤ ਨਹੀਂ ਆ ਰਹੀ ਅਸਲ ਇਹ ਨਹੀਂ ਹੈਗਾ ਵੀ ਮੈਂ ਯਾਰ ਜੇ ਮੈਨੂੰ ਨਹੀਂ ਬਣੇ ਤਾਂ ਮੈਂ ਘਰੇ ਬਹਿ ਜਾਂਦਾ ਅੱਛਾ ਮੁੰਡੇ ਕੀ ਕਰਦੇ ਹੋ ਤੁਹਾਡੇ ਮੁੰਡੇ ਡਰਾਈਵਰੀ ਕਰਦੇ ਡਰਾਈਵਰੀ ਕਰਦੇ ਤੇ ਤੁਸੀਂ ਅੱਜ ਤੋਂ ਚਾਰ ਸਾਲ ਪਹਿਲੇ ਕੀ ਕਰਦੇ ਸੀ ਮੈਂ ਲੋਹੇ ਦਾ ਕੰਮ ਕਰਦਾ ਸੀ ਸਪੇਅਰ ਪਾਰਟ ਲੋਹੇ ਦਾ ਕੰਮ ਕਰਦੇ ਸੀ ਤੇ ਹੁਣ ਇਹ ਕੰਮ ਕਿਉਂ ਕਰਨ ਲੱਗ ਪਏ ਤੇ ਹੁਣ ਹੁਣ ਬਜ਼ੁਰਗ ਹੁੰਦੇ ਐਸੇ ਜਿਹੜਾ ਕੋਈ ਆਪ ਦਾ ਹੋ ਕੀ ਸੀ ਲੋਗੇ ਦਾ ਕੰਮ ਹੁੰਦਾ ਨਹੀਂ ਸੀਗਾ ਹਾਂ ਇਸ ਕਰਕੇ ਫਿਰ ਇਹ ਕੰਮ ਮੈਂ ਫੜਿਆ ਉਹ ਚਲ ਬੈਠੇ ਰਹੋ ਮੈਂ ਤੇ ਬਾਬਾ ਜੀ ਤੁਸੀਂ ਕਹਿ ਰਹੇ ਹੋ ਕਿ ਗੁਜ਼ਾਰਾ ਹੋ ਜਾਂਦਾ ਹੈ ਹੁਣ ਕੀ ਕਹਿੰਦੇ ਹਰ ਕੋਈ ਜੇ ਆਪਾਂ ਗੱਲ ਕਰੀਏ ਅੱਜ ਦੇ ਟਾਈਮ ਦੇ ਵਿੱਚ ਹਰ ਕਿਸੇ ਨੂੰ ਕੋਈ ਨਾ ਕੋਈ ਬਿਮਾਰੀ ਲੱਗੀ ਹੋਈ ਹੈ ਕੋਈ ਵੀ ਬਿਲਕੁਲ ਵੀ ਸਵਸਥ ਨਹੀਂ ਹੈਗਾ ਬਿਮਾਰੀਆਂ ਦੇ ਜਾਂ ਫਿਰ ਆਪਣੀ ਜਿਹੜੀ ਬਿਮਾਰੀਆਂ ਨੇ ਉਹਨਾਂ ਦਾ ਖਰਚਾ ਚੱਲ ਜਾਂਦਾ ਦਵਾਈਆਂ ਆ ਜਾਂਦੀਆਂ ਤੁਹਾਡੇ ਪੈਸੇ ਤੇ ਮੈਨੂੰ ਤਾਂ ਮਾਂ ਦਾ ਬਿਮਾਰੀ ਇੰਨੀ ਲੱਗਦੀ ਨਹੀਂ ਅੱਛਾ ਬਿਮਾਰੀ ਲੱਗਦੀ ਨਹੀਂ ਹੈ ਕਿ ਤਾਂ ਥੋੜੀ ਬਹੁਤੀ ਜੇ ਆ ਵੀ ਜਾਂਦਾ ਤਾਂ ਡਾਕਟਰ ਤੋਂ ਦਵਾਈ ਲੈ ਆਉਂਦੀ ਹੈ ਲੈ ਆਂਦੇ ਹੋ ਆਪ ਘਰ ਕੋ ਕੋ ਰੋਇਆ ਸਰ ਸਰਦਾਰ ਤੋਂ ਕੰਮ ਗਿਆ ਜਾਂ ਕੋਈ ਤੋਂ ਦਵਾਈ ਲੈ ਕੇ ਫਿਰ ਠੀਕ ਹੋ ਜਾਈਂ ਕੀ ਬਾਤ ਹੈ ਅੱਛਾ ਪਾਪਾ ਜੀ ਚਸ਼ਮੇ ਵੇਚ ਰਹੇ ਹੋ ਇਹਨਾਂ ਦੇ ਮਤਲਬ ਅਲੱਗ ਅਲੱਗ ਪ੍ਰਾਈਸ ਹੈ ਕਿ ਸਾਰੇ ਦੇ ਇੱਕੋ ਹੀ ਪ੍ਰਾਈਸ ਨੇ ਅਲੱਗ ਅਲੱਗ ਪ੍ਰਾਈਸ ਹੈ ਅੱਛਾ ਸਭ ਤੋਂ ਮਹਿੰਗਾ ਚਸ਼ਮਾ ਤੁਹਾਡੇ ਕੋਲ ਕਿਹੜਾ ਹੈ ਤੇ ਕਿੰਨੇ ਰੁਪਏ ਦਾ ਹੈ ਸਭ ਤੋਂ ਮਹਿੰਗਾ ਆਪਣੇ ਕੋਲ 2000 ਰੁਪਏ ਵਾਲਾ ਆਊਗਾ ਕਿਹੜਾ ਚਸ਼ਮਾ ਹੈ ਉਹ ਉਹ ਆਪ ਹੀ ਨੇ ਪਤਾ ਹੈ ਹੰਗੇ ਆਏ ਅੱਛਾ ਇਹ ਚਸ਼ਮੇ ਆ ਇਹ ਸਭ ਤੋਂ ਮਹਿੰਗਾ ਚਸ਼ਮਾ ਆ 200 ਰੁਪਏ ਦਾ ਚਸ਼ਮਾ ਆ ਹਾਂ ਇਹ ਹਾਂ ਅੱਛਾ ਤਾਂ ਕਹਿੰਦੇ ਜਾਵਾਂਗੇ 350 400 350 400 ਦਾ ਬਿਲਕੁਲ ਤੇ ਪਪਾ ਜੀ ਕਿੰਨੇ ਕ ਜ਼ਿਆਦਾ ਮੁਸੀਬਤ ਕੋਈ ਮਤਲਬ ਕੋਈ ਇੱਧਾ ਦੰਦਾ ਕੋਈ ਗਲਤ ਬੋਲ ਗਿਆ ਹੋਵੇ ਜਾਂ ਫਿਰ ਕਿਸੇ ਕਈ ਵਾਰੀ ਆਪਾਂ ਬੈਠੇ ਹੁੰਦੇ ਆ ਕੋਈ ਪੈਸੇ ਨਾ ਦੇ ਕੇ ਗਿਆ ਹੋਵੇ ਕੋਈ ਝੂਠ ਬੋਲ ਕੇ ਚਸ਼ਮਾ ਲੈ ਗਿਆ ਹੋਵੇ ਨਾ ਐਸਾ ਕੋਈ ਬੰਦਾ ਨਹੀਂ ਆਇਆ ਮੇਰੇ ਨਾਲ ਸਾਰੇ ਨਾਲ ਪਿਆਰ ਨਾਲ ਹੀ ਲੈ ਕੇ ਜਾਂਦੇ ਰਹੇ ਆ ਜਿੰਨੇ ਦਾ ਮੈਂ ਕਹਿ ਰਿਹਾ ਨਾ ਦੇ ਦਿੰਦੇ ਆ ਬੱਧ ਵੀ ਕਹਿੰਦੇ ਦੇ ਲੈਂਦੇ ਆ 10 ਰੁਪਏ ਵੱਧ ਵੀ ਦੇ ਜਾਂਦੇ ਆ ਕਈ ਐਲੀ ਹੁੰਦੇ ਆ ਮਤਲਬ ਮਤਲਬ ਕਹਿੰਦੇ ਵਿਆਹ ਦਾ ਮਹਿੰਗਾ ਕਰ ਦੇਗਾ ਉਹਨੂੰ ਫਿਰ ਘੱਟ ਨਹੀਂ ਕਰੂਗਾ ਭਾਵੇਂ ਤੂੰ ਘੱਟ ਦੇ ਜੇ ਕੋਈ ਗੱਲ ਨਹੀਂ ਬਸ ਉਹ ਜਿੰਨੇ ਉਹ ਕੱਟ ਕਰਦਾ ਫਿਰ ਉਹਦੇ ਹਿਸਾਬ ਨਾਲ ਦੇ ਦਿੰਦਾ ਅੱਛਾ ਬਾਪੂ ਜੀ ਕਦੇ ਸੋਚਿਆ ਸੀ ਜ਼ਿੰਦਗੀ ਦੇ ਵਿੱਚ ਕਿ ਇਦਾਂ ਇੱਕ ਰੋਡ ਦੇ ਕਿਨਾਰੇ ਬੈ ਕੇ ਚਸ਼ਮੇ ਵੇਚੂਗਾ ਨਾ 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 ਕਦੇ ਨਹੀਂ ਸੋਚਿਆ ਕਦੇ ਨਹੀਂ ਸੋਚਿਆ ਸੀਗਾ ਨੂੰ ਮੈਂ ਮੈਂ ਰੋਡ ਤੇ ਆਉਂਦਾ ਮੈਂ ਆਪਣਾ ਕੰਮ ਵੀ ਕਿੱਤਾ ਜਿਗਾ ਕਰਦਾ ਨਹੀਂ ਚੱਲਿਆ ਸੀਗਾ ਮੇਰਾ ਉਸ ਤੋਂ ਬਾਅਦ ਫੇਰ ਮੈਂ ਕਹਾ ਉਹ ਵੀ ਹੁਣ ਤਾਂ ਕੰਮ ਖਰਾਬ ਹੋਇਆਗਾ ਚਲ ਮਾੜਾ ਮੋਟਾ ਅੱਛਾ ਕਿੱਤਾ ਦਿਮਾਗ ਦੇ ਵਿੱਚ ਆਇਆ ਕਿ ਚਸ਼ਮਿਆਂ ਦਾ ਕੰਮ ਕਰਨਾ ਹੈ ਬੈਲਟਾਂ ਦਾ ਕੰਮ ਕਰਨਾ ਹੈ ਬੱਚਿਆਂ ਦੇ ਚਸ਼ਮੇ ਦਾ ਕੰਮ ਕਰਨਾ ਹੈ ਇਹ ਆਪਣਾ ਭਤੀਜਾ ਸੀਗਾ ਉਹ ਐਸੀ ਲਾਈਨ ਤੋਂ ਬੜਿਆ ਹੋਇਆ ਸੀ ਜੀ ਉਹ ਉਸਨੇ ਕਿਹਾ ਵੀ ਇਹ ਕੰਮ ਮਾੜਾ ਮੋਟਾ ਕਰ ਲੈ ਆਈ ਚੁਲਾਈ ਕਰੀ ਚੱਲਦੀ ਬਈ ਅੱਛਾ ਮਾੜਾ ਮੋਟਾ ਕਰਤਾ ਪਾਣੀ ਨਾ ਮੈਂ ਫਿਰ ਠੀਕ ਲੈ ਬਾਬਾ ਜੱਤਮੀ ਮਾ ਇਹ ਕੰਮ ਕਰਨ ਦਾ ਤਾਂ ਮੈਨੂੰ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਕਿੰਨੇ ਦੀ ਵੇਚਾ ਕੀ ਨੇ ਨਾ ਵੇਚਾਂ 5-4 ਰੁਪਏ ਵਿੱਚ ਹੀ ਦੇ ਦਿੰਦਾ ਸੀਗਾ ਅੱਛਾ ਬੰਦੀ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਨਸ਼ਿਆ ਦੀ ਪੰਜਾਬ ਦੇ ਵਿੱਚ ਨਸ਼ੇ ਜਿਹੜੇ ਬਹੁਤ ਜ਼ਿਆਦਾ ਹੋ ਰਹੇ ਹੈ ਕਿ ਇਹ ਵਾਰੀ ਇਦਾਂ ਹੋਇਆ ਕਿਸ ਨੇ ਤੁਹਾਡੇ ਕੋਈ ਚਸ਼ਮਾ ਚੋਰੀ ਕਰ ਲਿਆ ਹੋਵੇ ਕੋਈ ਫਿਰ ਨਸ਼ੇੜੀ ਜਾਂ ਅੰਮਲੀ ਤੁਹਾਡੇ ਕੋਲ ਆ ਗਿਆ ਹੋਵੇ ੱੱਕਾ ਕਰ ਰਿਹਾ ਹੋਵੇ ਕਿਉਂਕਿ ਰੋਡ ਦੇ ਕਿਨਾਰੇ ਬੈਠੇ ਹੋ ਕੱਲੇ ਬੈਠੇ ਹੋ ਕੋਈ ਕੁਛ ਹੇਤਤਾ ਤਾਂ ਹੋਇਆ ਨਾ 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 ਕਦੇ ਨਹੀਂ ਕੋਈ ਵਾਰਤਾ ਕਦੇ ਨਹੀਂ ਕਦੇ ਨਹੀਂ ਹੁੰਦਾ ਮੈਂ ਬਿਲਕੁਲ ਸੈਂਟਰ ਤੋਂ ਬੈਠਾ ਹਾਂ। ਅੱਜ ਸਾਰਿਆਂ ਨੂੰ ਡਾੜਾ ਵੀ ਇਹ ਬਚਾ ਲੈ ਬੈਠਾ ਹੈ। ਨਹੀਂ ਕੋਈ ਕੁਛ ਆਪਾਂ ਕਹਿ ਨਹੀਂ ਸਕਦੇ ਉਹਨੂੰ। ਜੀ। ਨਾਲੇ ਭਰੇ ਸਾਰੇ ਜਾਣੇ ਹੈਗੇ ਆਪਣੇ ਕੋਲ। ਪਾਪਾ ਨੂੰ ਡਾੜ ਢੋਰਾ ਹੈ ਨਹੀਂ ਕਹਿਣਾ। ਸ਼ਾਬਾਸ਼। ਅੱਛਾ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ? ਮੈਸੇਜ ਆਪਾਂ ਨੇ ਕੀ ਦੇਣਾ ਜੀ ਬਸ ਆਪਾਂ ਮੇਨ ਤੈ ਹੈ ਗਿਆ ਮਾੜ ਨੂੰ ਟਿਕੜੀਆ ਨੇ। ਅੱਛਾ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਵੇ ਤੇ ਕੀ ਲੋਕੇਸ਼ਨ ਇੱਕ ਵਾਰੀ ਆਪਣਾ ਐਡਰੈਸ ਦੱਸ ਦੋਗੇ? ਹਾਂ ਐਡਰੈਸ ਤਾਂ ਆਪਣਾ ਹੈਗੀ ਆ। ਜੀ ਮਤਲਬ ਮਦਦ ਕਰਨੀ ਇੱਥੇ ਕਰ ਸਕਦਾ ਬਸ ਹੋਰ ਕੀ ਹੈ ਕਿ ਕਿਹੜਾ ਐਡਰੈਸ ਹੈ ਕੀ ਲੋਕੇਸ਼ਨ ਕੀ ਹੈ ਦੀ ਆਪਣਾ ਆਪਣਾ ਗੇਲ ਰੋਡ ਤੇ ਹੈਗਾ ਰੋਡ ਤੇ ਬੈਠਾ ਮੈਂ ਨਹਿਰ ਤੋਂ ਅੱਗੇ ਆ ਕੇ ਬਸ ਇੱਥੇ ਆਪਣਾ ਅਡਾ ਲੱਗਿਆ ਹੋਇਆ ਜੋ ਕੁਝ ਦੇ ਜੰਦੇ ਆ ਠੀਕ ਹੈ ਬਾਕੀ ਆਪਣਾ ਮਾੜਾ ਬਟਾ ਜੈਨਿਊ ਮਾਰਦੇ ਵੀ ਸਾਈਕਲ ਚਲਾ ਕੇ ਸਮਾਨ ਲੈ ਕੇ ਫੇਰ ਉਧਰ ਰੱਖ ਕੇ ਲੈ ਕੇ ਜਾਣਾ ਫੇਰ ਉੱਤੇ ਆ ਕੇ ਉਤਾਰਨਾ ਫੇਰ ਇੱਥੇ ਸੈੱਟ ਕਰਨਾ ਔਖਾ ਨਹੀਂ ਲੱਗਦਾ ਕਤਾ ਨੀ ਹੈਗਾ ਐਨਾ ਔਖਾ ਨਹੀਂ ਹੈਗਾ ਜਿੰਨਾ ਸਮਝਦਾ ਸਕਦਾ ਅੱਛਾ ਭਰਾ 25 ਕਿਲੋ ਜਿਆਦਾ ਪੱਤੀ ਕੀ ੱਲੋ ਭਾਰ ਹੋਵੇ 25 25 ਕਿਲੋ ਭਾਰ ਚੱਕ ਆਰਾਮ ਨਾਲ ਚੱਕ ਲੇਂਗਾ ਚੱਕ ਲੈਨੇ ਆ 25 ਕਿਲੋ ਭਾਰ ਆ ਤੇ ਸਾਈਕਲ ਤੇ ਔਖਾ ਨਹੀਂ ਲੱਗਦਾ ਕਈ ਵਾਰ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ ਡਰ ਨਹੀਂ ਲੱਗਦਾ ਚਸ਼ਮੇ ਨਾ ਟੁੱਟ ਜਾਣ ਮੈਂ ਡਿੱਗ ਨਾ ਜਾਵਾਂ ਨਾ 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 ਆਪਾਂ ਸਭ ਸੰਭਾਲ ਕੇ ਛੂਰੀ ਡਬੜਾ ਡੜ ਪਾ ਕੇ ਤਿਆਰੀ ਨਾਲ ਜੰਮੇ ਆ ਤਿਆਰੀ ਨਾਲ ਹੀ ਆਉਨੇ ਆ ਔਰ ਸੰਭਲ ਕੇ ਆਈਦਾ ਸੰਭਲ ਕੇ ਜਾਈਦਾ ਸ਼ਾਬਾਸ਼ ਹਾਂ ਤੋ ਬਾਪੂ ਜੀ ਨਾਲ ਜਿਹੜੀਆਂ ਸਾਰੀਆਂ ਗੱਲਾਂ ਕਰ ਲੀਆਂ ਨੇ ਬਾਪੂ ਜੀ ਦੀ ਜੇ ਇੱਕ ਗੱਲ ਕੀਤੀ ਜਾਵੇ ਬਹੁਤ ਜ਼ਿਆਦਾ ਹੌਸਲਾ ਹੈ ਬਾਪੂ ਜੀ ਦੇ ਵਿੱਚ ਬਹੁਤ ਜ਼ਿਆਦਾ ਕੀਰਤ ਕਰਨ ਦੀ ਕੰਮ ਕਰਨ ਦਾ ਬਹੁਤ ਜ਼ਿਆਦਾ ਜਜ਼ਬਾ ਹੈ ਕਹਿੰਦੇ ਕਿ ਗਰਮੀ ਹੋਵੇ ਪਾਵੇਂ ਸਰਦੀਆਂਵੇਂ ਮੈਂ ਰੋ ਜਾਣਾ ਕਿਉਂਕਿ ਘਰੇ ਬੈ ਕੇ ਵੀ ਗਰਮੀ ਲੱਗਦੇ ਉਸ ਤੋਂ ਵਧੀਆ ਆਪਣਾ ਕੰਮ ਕਰ ਲਿਆ ਜਾਵੇ ਬਹੁਤ ਜ਼ਿਆਦਾ ਇਹਨਾਂ ਨੂੰ ਲੋਕੀ ਜਿਹੜੇ ਆ ਪਿਆਰ ਵੀ ਕਰਦੇ ਨੇ ਜੇਕਰ ਤੁਸੀਂ ਤੁਹਾਨੂੰ ਇਹਨਾਂ ਦੀ ਸਟੋਰੀ ਵਧੀਆ ਲੱਗੀ ਹੈ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ ਜੇਕਰ ਤੁਸੀਂ ਇਹਨਾਂ ਦੀ ਹੈਲਪ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੀ ਹੈਲਪ ਕਰਨ ਲਈ ਇੱਕ ਵਾਰੀ ਲੋਕੇਸ਼ਨ ਜਿਹੜੀ ਦੱਸ ਦਿੱਤੀ ਹੈ ਦੁਬਾਰਾ ਤੁਹ ਲੋਕੇਸ਼ਨ ਜਿਹੜੇ ਤੁਹਾਡੇ ਨਾਲ ਸਾਂਝੀ ਕਰਦੀ ਹੈ ਜੀਐਨਈ ਕਾਲਜ ਦੇ ਬਿਲਕੁਲ ਸਾਹਮਣੇ ਬੈਠੇ ਨੇ ਇੱਕ ਰੋਡ ਦੇ ਕਿਨਾਰੇ ਜਿਹੜੇ ਬੈਠੇ ਨੇ ਚਸ਼ਮੇ ਵੇਚ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਵੱਧ ਚੜ੍ਹ ਕੇ ਜਿਹੜੇ ਆ ਮਦਦ ਕਰੋ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹਨਾਂ ਦੀ ਜਿਹੜੀ ਹੈ ਮਦਦ ਪਹੁੰਚ ਸਕੇ ਤੇ ਹੋਰ ਇਹਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਦ ਸਿਟੀ ਐਡਲਾਈਨਸ ਮੈਂ ਨੇ ਆ ਮਲਿਕ ਕੈਮਰਾ ਪਰਸਨ ਵੀਪਨ ਬਸ ਸੀਨ